ਜਿਸ ਮਹੀਨੇ 'ਚ ਸਾਡਾ ਅਕਾਲ ਤਖਤ ਢਾਇਆ ਗਿਆ, ਸਾਡੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸ਼ਹੀਦ ਹੋਏ, ਸਰਕਾਰ ਦਾ ਭੁਲੇਖਾ ਹੈ ਵੀ ਜੇ ਉਸ ਮਹੀਨੇ 'ਚ ਵੀ ਪੰਜਾ ਜਾਂ ਕੋਈ ਹੋਰ ਪਾਰਟੀ ਜਿੱਤਦੀ ਹੈ।
ਪਰ ਵਿਰੋਧੀ ਤੰਜ ਕੱਸ ਰਹੇ ਨੇ ਜੀ, ਮੀਤ ਹੇਅਰ ਕਹਿ ਰਹੇ ਨੇ ਕਿ ਮਾਨ ਸਾਹਿਬ ਦੀ ਪ੍ਰਾਪਤੀ ਗਿਣਾ ਦਿਓ ਕੀ ਆ, ਇਹ ਤਾਂ ਨੌਜਵਾਨਾਂ ਨੂੰ ਮਗਰ ਲਾ ਕੇ ਬਸ ਜੈ ਜੈਕਾਰ ਕਰਦੇ ਨੇ, ਸਿਆਸਤ ਕਰ ਰਹੇ ਨੇ।
ਮੀਤ ਹੇਅਰ ਦਾ ਖੁਦ ਦਾ ਬਰਨਾਲੇ ਹਲਕੇ 'ਚ ਹਮੀਦੀ ਪਿੰਡ, ਉਹਨੂੰ ਪੁੱਛੋ ਉਹਨੂੰ ਕਿਉਂ ਨਹੀਂ ਵੜਨ ਦਿੱਤਾ ਜੀ।
ਵਾਅਦੇ ਦਾਅਵੇ ਕਰਦੇ ਨੇ, ਲੇਕਿਨ ਉਹ ਗਰਾਊਂਡ ਤੇ ਨਹੀਂ ਹੈ। ਸਾਨੂੰ ਪਾਣੀ ਨਹੀਂ ਦਿੱਤਾ ਇਹਨਾਂ ਨੇ। ਤਾਂ ਅਸੀਂ ਲਗਾਤਾਰ ਦੋ ਸਾਲ ਹੋ ਗਏ ਸਾਨੂੰ ਫਿਰਦਿਆਂ ਨੂੰ, ਦੋ ਤਿੰਨ ਕੰਮ ਕਹੇ ਜੀ, ਦੋ ਤਿੰਨ ਕੰਮ ਇਹਨਾਂ ਤੋਂ ਨਹੀਂ ਹੋਏ।
ਭਗਤ ਸਿੰਘ ਨੂੰ ਅੱਤਵਾਦੀ ਕਿਹਾ ਏ ਤੇ ਅੱਤਵਾਦੀ ਸੀਗੇ, ਇਦਾਂ ਦੇ ਬਿਆਨ ਵੀ ਦੇ ਰਹੇ ਨੇ। ਫਸਲਾਂ ਜਿਹੜੀਆਂ ਹਰੇ ਚਾਰੇ ਸੀਗੇ ਮੁਰਝਾਏ ਪਏ ਹੁੰਦੇ ਸੀਗੇ, ਕਹਿੰਦੇ ਹਰੇ ਬਾਈ ਹੈ ਜੀ ਖੇਤਾਂ 'ਚੋਂ ਸਾਡੇ ਕਾਰਨ।
ਉਹ ਇੱਕ ਤਰੀਕ ਤੱਕ ਹੀ ਹੈ ਜੀ, ਇੱਕ ਤਰੀਕ ਤੋਂ ਬਾਅਦ ਬਿਜਲੀ ਵੀ ਨਹੀਂ ਆਉਂਦੀ।
ਗਊਸ਼ਾਲਾਵਾਂ ਨੂੰ ਪੈਸੇ ਦਿੱਤੇ ਆ, ਸੜਕਾਂ ਬਣਵਾਈਆਂ ਨੇ ਜੀ, ਸੜਕਾਂ ਚੌੜੀਆਂ ਕਰਵਾਈਆਂ ਨੇ, ਸਾਰੇ ਕੰਮ ਤਾਂ ਮਾਨ ਸਾਹਿਬ ਹੀ ਕਰ ਰਹੇ ਨੇ ਜੀ। ਇਹ ਦੱਸ ਇਹ ਗਰਾਊਂਡ ਕੀ ਕਰਿਆ ਜੀ ਇਹਨਾਂ ਨੇ? ਜੇ ਪੰਜਾਬ ਇਹਨਾਂ ਦੇ ਨਾਲ ਹੈ ਤਾਂ ਇਹਨਾਂ ਨੂੰ ਲੋਕ ਪਿੰਡਾਂ 'ਚ ਵੜਨ ਕਿਉਂ ਨਹੀਂ ਦਿੰਦੇ? ਉਹਦਾ ਜਵਾਬ
ਵੱਡੇ ਵੱਡੇ ਦਾਅਵੇ ਕਰ ਰਹੇ ਨੇ ਜੀ, ਤੁਸੀਂ ਕਹਿੰਦੇ ਹੋ ਪਿੰਡਾਂ 'ਚ ਨਹੀਂ ਵੜਨ ਦੇ ਰਹੇ।
ਜੀ। ਆਓ ਜੀ ਸਾਡੇ ਨਾਲ ਹੇੜੀ ਕੇ ਪਿੰਡ, ਇੱਥੇ ਸੰਗਤ ਵੀ ਆ ਜਾਂਦੀ ਆ, ਦੋ ਮਿੰਟ 'ਚ ਤੁਹਾਨੂੰ ਮਿਲਾ ਦਿੰਦੇ ਆ।
ਬਾਕੀ ਜਿਹੜੀਆਂ ਇਹਨਾਂ ਨੇ ਵਾਅਦੇ ਕੀਤੇ ਸਾਡੀਆਂ ਬੀਬੀਆਂ ਨਾਲ, ਭੈਣਾਂ ਨਾਲ, ਹਜ਼ਾਰ ਹਜ਼ਾਰ ਰੁਪਈਆ ਲੈ ਕੇ ਤੁਹਾਨੂੰ ਖਾਤਿਆਂ 'ਚ ਆਉਣਗੇ। ਛੱਬੀ ਮਹੀਨੇ ਹੋ ਗਏ, ਕਿ ਅਸੀਂ ਪੁੱਛਣਾ ਚਾਹੁੰਦੇ ਹਾਂ ਮੀਤ ਹੇਅਰ ਨੂੰ ਵੀ ਛੱਬੀ ਹਜ਼ਾਰ ਰੁਪਈਆ ਪਾਉਣਗੇ?
ਖੁਦ ਦੇ ਮੇਰੇ ਜਵਾਕ ਬਾਹਰੇ ਚਲੇ ਗਏ, ਇਹ ਜ਼ਮੀਨਾਂ ਖਾਲੀ ਹੋ ਜਾਣੀਆਂ, ਫਿਰ ਕੀ ਕਰਾਂਗੇ? ਸਾਨੂੰ ਫੂਕਣ ਵਾਲਾ ਵੀ ਨਹੀਂ ਆਉਣਾ ਕੋਈ ਆਉਣ ਵਾਲੇ ਟਾਈਮ 'ਚ ਤਾਂ ਕੋਈ।
ਇਹ ਗੱਲਾਂ ਹੀ ਨੇ ਜੀ, ਇਹ ਤਾਂ ਹੁਣ ਚਿੱਟਾ ਖਤਮ ਗੱਲਾਂ 'ਚ ਤਾਂ ਜਿਹੜਾ ਕੁਛ ਮਰਜ਼ੀ, ਹੁਣ ਤਾਂ ਸਰਕਾਰ ਹੀ ਡੁੱਬਣ ਦੇ ਕਿਨਾਰੇ ਆ, ਆਉਣ ਵਾਲੇ ਸਮੇਂ 'ਚ ਸਰਕਾਰ ਹੀ ਖਤਮ ਹੋ ਰਹੀ ਹੈ।
ਭਗਤ ਸਿੰਘ ਨੇ ਦੇਸ਼ ਆਜ਼ਾਦ ਕਰਾਇਆ ਸੀ, ਲੇਕਿਨ ਬੱਚੇ ਤਾਂ ਇੱਥੋਂ ਬਾਹਰ ਜਾਈ ਜਾਂਦੇ ਨੇ, ਦੇਸ਼ ਤਾਂ ਗੁਲਾਮ ਹੋਏ, ਉਹ ਅੰਗਰੇਜ਼ਾਂ ਕੋਲ ਹੀ ਜਾਈ ਜਾਂਦੇ ਨੇ ਜਵਾਕ।
ਕਾਗਜ਼ਾਂ 'ਚ ਲਾਤੇ, ਮੋਘੇ ਮੇਰੇ ਪਿੰਡ ਨੂੰ ਲਾਤਾ, ਉੱਥੇ ਬੋਲ ਕੇ ਗਏ ਨੇ, ਕਹਿੰਦੇ ਤੁਹਾਡੇ ਪਿੰਡ ਨੂੰ ਪਾਣੀ ਲਾਤਾ ਮੀਤ ਹੇਅਰ ਕਹਿੰਦੇ ਕਾਲੇ ਬੂਲੇ ਦੇ ਵਿੱਚ। ਅਸੀਂ ਕਿਹਾ ਵੀ ਸਾਨੂੰ ਨਹੀਂ ਦਿਸਿਆ, ਪਤਾ ਨਹੀਂ ਸਾਡੀਆਂ ਅੱਖਾਂ ਖਰਾਬ ਨੇ, ਪਤਾ ਨਹੀਂ ਤੁਹਾਡੀਆਂ ਅੱਖਾਂ ਖਰਾਬ ਨੇ, ਸਾਨੂੰ ਤਾਂ ਪਾਣੀ ਦਿਸਿਆ ਨਹੀਂ ਕਿਤੇ ਆਉਂਦਾ।
ਇਹ ਜਾਗਦੀ ਜ਼ਮੀਰ ਵਾਲੇ ਲੋਕ ਆ ਜਿਹੜੇ, ਉਹ ਇਸ ਵਾਰੀ congress ਨੂੰ ਜਾਂ ਭਾਜਪਾ ਨੂੰ ਜਾਂ ਅਖੌਤੀ akali dal ਨੂੰ, ਆ ਝਾੜੂ ਵਾਲਿਆਂ ਦੀ ਤੁਸੀਂ ਗੱਲ ਛੱਡੋ, ਝਾੜੂ ਵਾਲੇ ਕਿਸੇ ਮੁਕਾਬਲੇ 'ਚ ਨਹੀਂ ਆ, ਤੁਹਾਡੇ ਸਾਹਮਣੇ ਆ ਜਾਣਾ। ਤੇਰਾਂ ਸੀਟਾਂ 'ਚੋਂ ਇੱਕ ਸੀਟ ਵੀ ਝਾੜੂ ਨੂੰ ਨਹੀਂ ਆਉਣੀ। ਸਾਡਾ ਜਰਨੈਲ ਵੀ ਜਿੱਤੂਗਾ, ਅੰਮ੍ਰਿਤਪਾਲ ਸਿੰਘ ਵੀ ਜਿੱਤੂਗਾ, ਲੱਖਾ ਸਿਧਾਣਾ ਵੀ ਜਿੱਤੂਗਾ, ਫਰੀਦਕੋਟ ਦੀ ਸੀਟ ਆ ਜਿਹੜੀ ਉਹ ਵੀ ਪੰਥ ਜਿੱਤੂਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਜੂੰ ਜੂੰ ਮੌਸਮ ਦੀ ਗਰਮੀ ਹੈ ਜਿਹੜਾ ਪਾਰਾ ਏ ਉਹ ਉੱਪਰ ਵੱਲ ਵੱਧ ਰਿਹਾ ਏ, ਉਸੇ ਤਰ੍ਹਾਂ ਸਿਆਸੀ ਗਰਮੀ ਹੈ ਜਿਹੜੀ ਉਹ ਵੀ ਵੱਧਦੀ ਜਾ ਰਹੀ ਆ।
ਗਰਮੀ ਦੇ ਬਾਵਜੂਦ ਵੀ ਸਿਆਸੀ ਪਾਰਟੀਆਂ ਨੇ ਜਿਹੜੀਆਂ ਉਹ ਚੋਣ ਪ੍ਰਚਾਰ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ, ਵੱਡੇ ਇਕੱਠ ਕੀਤੇ ਜਾ ਰਹੇ ਨੇ। ਪਹਿਲਾਂ ਚੋਣ ਪ੍ਰਚਾਰ ਆ ਜਿਹੜਾ ਪਿੰਡਾਂ ਦੇ ਵਿੱਚ ਇਕੱਠ ਕਰਕੇ ਕੀਤਾ ਜਾ ਰਿਹਾ ਸੀ, ਹੁਣ ਰੋਡ ਸ਼ੋਅ ਨੇ ਜਿਹੜੇ ਕੱਢੇ ਜਾ ਰਹੇ ਨੇ। ਅੱਜ ਵਿਧਾਨ ਸਭਾ ਹਲਕਾ ਧੂਰੀ ਦੇ ਪਿੰਡ ਭਸੌੜ ਹੈ ਜੀ, ਭਸੌੜ ਪਿੰਡ ਦੇ ਵਿੱਚ ਖੜੇ ਆ, ਜਿੱਥੇ simranjit singh mann ਦੀ ਵੱਡੀ ਰੈਲੀ ਆ, ਰੋਡ ਸ਼ੋਅ ਕੱਢਿਆ ਜਾਣਾ। ਇੱਥੇ ਇਕੱਠ ਹੋ ਰਿਹਾ ਮੰਡੀ ਦੇ ਵਿੱਚ। ਤਪਦੀ ਗਰਮੀ ਦੇ ਵਿੱਚ ਲੋਕ ਇਕੱਠੇ ਹੋ ਰਹੇ ਨੇ। ਗੱਲਬਾਤ ਕਰਦੇ ਆ, ਕਿਸ ਤਰ੍ਹਾਂ ਦੇਖਦੇ ਨੇ, ਕਿਸ ਤਰ੍ਹਾਂ ਚੱਲ ਰਿਹਾ ਇਹ ਚੋਣ ਪ੍ਰਚਾਰ। ਵੀਰ ਨੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਆ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਹਰਵੰਸ ਸਿੰਘ ਸਲੇਮਪੁਰ ਜੀ।
ਜੀ ਹਰਬੰਸ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਤਾਪਮਾਨ ਵਧ ਰਿਹਾ ਏ ਤੇ ਇੱਧਰ ਸਿਆਸੀ ਤਾਪਮਾਨ ਵੀ ਸਿਖਰਾਂ ਤੇ ਚੱਲ ਰਿਹਾ ਜੀ, ਆਖਰੀ ਪੜਾਅ ਏ, ਕੀ ਲੱਗ ਰਿਹਾ, ਕਿਸ ਤਰ੍ਹਾਂ ਦੇਖ ਰਹੇ ਹੋ ਸਿਸਟਮ ਨੂੰ?
ਨਹੀਂ, ਆਖਰੀ ਪੜਾਅ ਤਾਂ ਹੈਗਾ ਜੀ, ਪਰ ਸਾਡੀ ਤੇ ਪਹਿਲੇ ਪੜਾਅ ਤੋਂ ਲੈ ਕੇ ਆਖਰੀ ਪੜਾਅ ਤੱਕ ਸਰਦਾਰ simranjit singh mann ਦੀ ਜਿੱਤ ਯਕੀਨੀ ਹੈ ਜੀ।
ਜੀ।
ਸਾਡਾ ਪਲੜਾ ਭਾਰੀ ਹੈ ਜੀ, ਹਮੇਸ਼ਾ ਲੋਕ ਪੰਜਾਬ ਦੇ ਸਾਡੇ ਨਾਲ ਖੜੇ ਨੇ, ਮਾਨ ਸਾਹਿਬ ਦੇ, ਸਾਰਾ ਯੂਥ ਮਾਨ ਸਾਹਿਬ ਦੇ ਨਾਲ ਖੜਾ ਜੀ ਹੁਣ।
ਹੂੰ ਜੀ। ਪਰ ਵਿਰੋਧੀ ਤੰਜ ਕੱਸ ਰਹੇ ਨੇ ਜੀ, ਮੀਤ ਹੇਅਰ ਕਹਿ ਰਹੇ ਨੇ ਕਿ ਮਾਨ ਸਾਹਿਬ ਦੀ ਪ੍ਰਾਪਤੀ ਗਿਣਾ ਦਿਓ ਕੀ ਆ, ਇਹ ਤਾਂ ਨੌਜਵਾਨਾਂ ਨੂੰ ਮਗਰ ਲਾ ਕੇ ਬਸ ਜੈ ਜੈਕਾਰ ਕਰਦੇ ਨੇ, ਸਿਆਸਤ ਕਰ ਰਹੇ ਨੇ, ਲਾਸ਼ਾਂ ਤੇ ਸਿਆਸਤ ਕੀਤੀ ਜਾ ਰਹੀ ਹੈ, ਇਦਾਂ ਦੇ ਬਿਆਨ ਦੇ ਰਹੇ ਨੇ ਜੀ।
ਨਹੀਂ, ਉਹਨਾਂ ਦਾ ਤਾਂ ਕੰਮ ਹੀ ਇਹੀ ਹੈ ਜੀ, ਦਿੱਲੀ ਤੇ ਜਿਹੜੇ ਦਿੱਲੀ ਦੇ ਦਗੜ ਦੱਲੇ ਉਹਨਾਂ ਦਾ ਕੰਮ ਹੀ ਇਹੀ ਹੈ ਜੀ।
ਹੂੰ
ਮਾਨ ਸਾਹਿਬ ਦਾ ਚਾਲੀ ਸਾਲ ਤੋਂ ਦਿੱਲੀ ਵਿਰੋਧ ਕਰਦੀ ਹੈ ਵੀ ਮਾਨ ਸਾਹਿਬ ਨੂੰ ਕਿਸੇ ਤਰੀਕੇ ਖਤਮ ਕਰਦੀ ਹੈ, ਉਹਨਾਂ ਦਾ ਉਹ ਕੰਮ ਚੱਲੀ ਜਾਂਦਾ ਜੀ।
ਹੂੰ
ਕੰਮ ਤਾਂ ਲੋਕਾਂ ਨੂੰ ਪੁੱਛੋ ਨਾ ਵੀ ਮਾਨ ਸਾਹਿਬ ਨੇ ਕੀ ਕਰੇ ਨੇ ਜੀ।
ਹੂੰ
ਤਿੰਨ ਜ਼ਿਲ੍ਹਿਆਂ ਦੇ ਵਿੱਚ ਇੱਕ ਸੌ ਚੁਰੰਜਾ ਕਰੋੜ ਰੁਪਈਆ ਸੈਂਟਰ ਤੋਂ ਜੀ ਕ੍ਰਿਟੀਕੇਅਰ ਸੈਂਟਰ ਬਣਾਉਣ ਨੂੰ ਲਿਆਤਾ ਜੀ ਤਿੰਨ ਹਸਪਤਾਲਾਂ 'ਚ, ਬਰਨਾਲਾ, ਸੰਗਰੂਰ ਤੇ ਮਲੇਰਕੋਟਲਾ।
ਹੂੰ
ਇੱਕ ਸੌ ਬਿਆਸੀ ਕਰੋੜ ਰੁਪਈਆ ਉਹਨਾਂ ਨੇ ਜੀ ਜਿੰਨੀਆਂ ਬਿਜਲੀ ਦੀਆਂ ਤਾਰਾਂ ਨੰਗੀਆਂ ਨੇ ਜੀ, ਇੱਥੇ ਜਾਂ ਅੰਡਰਗਰਾਊਂਡ ਕੇਬਲਾਂ ਪੈਣਗੀਆਂ ਜਾਂ ਹਾਈਟੈਕ ਕੇਬਲਾਂ ਪੈਣਗੀਆਂ, ਦੋ ਹਜ਼ਾਰ ਸਤਾਈ ਤੱਕ ਉਹ ਕੰਮ ਕੰਪਲੀਟ ਹੋ ਜਾਣਾ ਜੀ।
ਜੀ।
ਪਿੰਡਾਂ 'ਚ ਨੌਜਵਾਨਾਂ ਨੂੰ ਸਾਡਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਜੀ ਖੇਡ ਕਿਟਾਂ, ਜਿੰਮ, ਖੇਡ ਗਰਾਊਂਡ, ਸਾਰਾ ਪਿੰਡਾਂ 'ਚ ਅੱਗ ਬੁਝਾਊ ਫਾਇਰ ਬ੍ਰਿਗੇਡ ਕਿਟਾਂ, ਟੈਂਕਰ ਭੇਜੇ ਆ ਜੀ, ਗਊਸ਼ਾਲਾਵਾਂ ਨੂੰ ਪੈਸੇ ਦਿੱਤੇ ਆ, ਸੜਕਾਂ ਬਣਵਾਈਆਂ ਨੇ ਜੀ, ਸੜਕਾਂ ਚੌੜੀਆਂ ਕਰਵਾਈਆਂ ਨੇ।
ਹੂੰ
ਸਾਰੇ ਕੰਮ ਤਾਂ ਮਾਨ ਸਾਹਿਬ ਹੀ ਕਰ ਰਹੇ ਨੇ ਜੀ। ਇਹ ਦੱਸੇ ਇਹ ਗਰਾਊਂਡ ਕੀ ਕਰਿਆ ਜੀ ਇਹਨਾਂ ਨੇ?
ਇਹ ਤਾਂ ਕਹਿੰਦੇ ਜੀ ਪੰਜਾਬ ਦੇ ਲੋਕ ਸਾਨੂੰ ਵੋਟਾਂ ਪਾ ਕੇ ਵੱਡੀ ਲੀਡ ਤੇ ਜਿਤਾਉਣਗੇ, ਸਾਡੇ ਕੰਮਾਂ ਦੇ ਕਾਰਨ ਸਾਰਾ ਪੰਜਾਬ ਸਾਡੇ ਨਾਲ ਹੈ।
ਫਿਰ ਇਹਨਾਂ ਨੂੰ ਲੋਕ ਪਿੰਡਾਂ 'ਚ ਵੜਨ ਕਿਉਂ ਨਹੀਂ ਦਿੰਦੇ ਜੀ? ਜੇ ਪੰਜਾਬ ਇਹਨਾਂ ਦੇ ਕਿਉਂ ਨਹੀਂ ਦਿੰਦੇ ਜੀ ਵੜਨ ਦਿੰਦੇ ਫਿਰ?
ਵੜਨ ਨਹੀਂ ਦੇ ਰਹੇ ਜੀ।
ਜੇ ਪੰਜਾਬ ਇਹਨਾਂ ਦੇ ਨਾਲ ਹੈ ਤਾਂ ਇਹਨਾਂ ਨੂੰ ਲੋਕ ਪਿੰਡਾਂ 'ਚ ਵੜਨ ਕਿਉਂ ਨਹੀਂ ਦਿੰਦੇ?
ਇਹ ਤਾਂ ਵੱਡੇ ਵੱਡੇ ਦਾਅਵੇ ਕਰ ਰਹੇ ਨੇ ਜੀ, ਤੁਸੀਂ ਕਹਿੰਦੇ ਹੋ ਪਿੰਡਾਂ 'ਚ ਨਹੀਂ ਵੜਨ ਦੇ ਰਹੇ।
ਉਹਦਾ ਜਵਾਬ ਤੁਸੀਂ ਆਓ ਜੀ ਸਾਡੇ ਨਾਲ ਹੇੜੀ ਕੇ ਪਿੰਡ, ਇੱਥੇ ਸੰਗਤ ਵੀ ਆ ਜਾਂਦੀ ਆ, ਦੋ ਮਿੰਟ 'ਚ ਤੁਹਾਨੂੰ ਮਿਲਾ ਦਿੰਦੇ ਆ।
ਹੂੰ
ਹੇੜੀ ਕੇ ਪਿੰਡ ਆ, ਮੀਤ ਹੇਅਰ ਦਾ ਖੁਦ ਦਾ ਬਰਨਾਲੇ ਹਲਕੇ 'ਚ ਹਮੀਦੀ ਪਿੰਡ, ਉਹਨੂੰ ਪੁੱਛੋ ਉਹਨੂੰ ਕਿਉਂ ਨਹੀਂ ਵੜਨ ਦਿੱਤਾ ਜੀ?
ਹੂੰ
ਜੇ ਇਹਨਾਂ ਨੇ ਕੰਮ ਕਰੇ ਨੇ, ਜੇ ਇਹਨਾਂ ਨੇ ਲੋਕਾਂ ਨਾਲ ਵਾਅਦੇ ਕਰਕੇ ਨਿਭਾਏ ਨੇ, ਤਾਂ ਇਹਨਾਂ ਨੂੰ ਪਿੰਡਾਂ 'ਚ ਵੜਨ ਕਿਉਂ ਨਹੀਂ ਦਿੰਦੇ ਲੋਕ? ਉਹਦਾ ਇਹ ਜਵਾਬ ਦੇਣ ਜੀ ਪਹਿਲਾਂ।
ਹੂੰ ਇਹ ਤਾਂ ਕਹਿੰਦੇ ਜੀ ਅਸੀਂ ਪਾਣੀ ਪਹੁੰਚਾਤਾ ਜੀ ਕੱਸੀਆਂ 'ਚ, ਟੇਲਾਂ ਤੱਕ ਪਾਣੀ ਜਾ ਰਿਹਾ ਹੈ, ਬਿਜਲੀ ਦੀ ਬਚਤ ਹੋ ਰਹੀ ਆ, ਬਿਜਲੀ ਵੇਚ ਰਹੇ ਆ ਅਸੀਂ, ਇਦਾਂ ਦੇ ਬਿਆਨ ਆ ਰਹੇ ਨੇ।
ਸਾਡੇ ਜੀ ਆ ਕਿਸਾਨ ਆਗੂ ਖੜੇ ਨੇ ਧੂਰੀ ਹਲਕੇ ਦੇ, ਇਹ ਪਾਣੀ ਲਈ ਮੀਤ ਹੇਅਰ ਦੇ ਬੜੇ ਇਹਨਾਂ ਨੇ ਪਾਣੀ ਲਈ ਗੇੜਾ ਮਾਰੇ ਨੇ, ਇਹਦਾ ਜਵਾਬ ਇਹਨਾਂ ਤੋਂ ਲਓ ਤੁਸੀਂ, ਦੱਸਣਗੇ ਤੁਹਾਨੂੰ ਪਾਣੀ ਦਾ ਉਹਨਾਂ ਨੇ ਕੀ ਕਰਿਆ।
ਕਿਸ ਤਰ੍ਹਾਂ ਦੇਖਦੇ ਹੋ ਜੀ? ਉਹ ਕਹਿੰਦੇ ਜੀ ਘਰ ਖੇਤਾਂ ਤੱਕ ਪਾਣੀ ਪਹੁੰਚ ਰਿਹਾ ਹੈ, ਬਿਜਲੀ ਦੀ ਬਚਤ ਹੋ ਰਹੀ ਆ, ਮੋਟਰਾਂ ਬੰਦ ਨੇ।
ਅਸੀਂ ਤਾਂ ਮੀਤ ਹੇਅਰ ਨੂੰ ਜੀ ਮਿਲਣ ਵੀ ਗਿਆ, ਘਰੇ ਵੀ ਮਿਲਣ ਗਏ ਸੀ, ਦਫ਼ਤਰ 'ਚ ਵੀ। ਸਾਨੂੰ ਨਾ ਤਾਂ ਘਰੇ ਮਿਲੇ ਨੇ, ਨਾ ਦਫ਼ਤਰ 'ਚ ਮਿਲੇ ਨੇ, ਨਾ ਹੀ ਸਾਨੂੰ ਪਾਣੀ ਦਿੱਤਾ ਅਜੇ ਤੱਕ ਇਹਨਾਂ ਨੇ।
ਦਿੱਤਾ ਨਹੀਂ ਜੀ?
ਨਾ ਜੀ, ਪਾਣੀ ਸਾਨੂੰ ਦਿੱਤਾ ਨਹੀਂ।
ਦਾਅਵੇ ਤਾਂ ਵੱਡੇ ਵੱਡੇ ਕੀਤੇ ਜਾ ਰਹੇ ਨੇ।
ਵਾਅਦੇ ਦਾਅਵੇ ਕਰਦੇ ਨੇ, ਲੇਕਿਨ ਉਹ ਗਰਾਊਂਡ ਤੇ ਨਹੀਂ ਹੈ। ਸਾਨੂੰ ਪਾਣੀ ਨਹੀਂ ਦਿੱਤਾ ਇਹਨਾਂ ਨੇ। ਇਹ ਤਾਂ ਅਸੀਂ ਲਗਾਤਾਰ ਦੋ ਸਾਲ ਹੋ ਗਏ ਸਾਨੂੰ ਫਿਰਦਿਆਂ ਨੂੰ, ਦੋ ਤਿੰਨ ਕੰਮ ਕਹੇ ਜੀ, ਦੋ ਤਿੰਨ ਕੰਮ ਇਹਨਾਂ ਤੋਂ ਨਹੀਂ ਹੋਏ।
ਪਿੰਡਾਂ 'ਚ ਪਟਵਾਰੀ ਫਿਰਦੇ ਸੀਗੇ ਜੀ ਪਿਛਲੀ ਵਾਰ, ਤੁਸੀਂ ਦੇਖਿਆ ਹੋਣਾ, ਉਹ ਮਿਣਤੀਆਂ ਕਰ ਰਹੇ ਸੀਗੇ, ਕਹਿੰਦੇ ਜਿਨ੍ਹਾਂ ਨੇ ਖਾਲ ਵਾਹੇ ਨੇ ਸੂਇਆਂ ਦੇ, ਕੱਸੀਆਂ ਦੇ, ਉਹ ਛਡਾ ਕੇ ਪਾਣੀ ਪਹੁੰਚਾਉਣਾ ਅੱਗੇ ਤੱਕ।
ਫਿਰਦੇ ਨੇ ਜੀ ਪਿੰਡਾਂ 'ਚ ਜ਼ਰੂਰ ਫਿਰਦੇ ਨੇ, ਲੇਕਿਨ ਪੂਰ ਕੋਈ ਨਹੀਂ ਚਾੜਦੇ, ਕਿਉਂਕਿ ਅਸੀਂ ਨੇ ਫਾਈਲ ਬਣਵਾਈ ਸੀ ਸਾਡੀ, ਚੱਕ ਕੇ ਫਾਈਲ ਜੋ ਇਹਨਾਂ ਦਾ ਚੀਫ ਸੈਕਟਰੀ ਆ ਪਰੇ ਮਾਰੀ।
ਹੂੰ
ਮੀਤ ਹੇਅਰ ਦੇ ਸਾਈਨ ਵੀ ਕਰਵਾ ਲਏ ਸੀ ਮਿੰਤਦਾਰੀ ਨਾਲ ਕਿਸੇ ਤੋਂ, ਚਲੋ ਕਰਵਾ ਕੇ, ਪਰ ਫਿਰ ਵੀ ਸਾਡੇ ਪਾਣੀ ਦਾ ਕੋਈ ਮਸਲਾ ਹੱਲ ਨਹੀਂ ਹੋਇਆ।
ਅੱਛਾ ਜੀ, ਹੱਲ ਨਹੀਂ ਹੋਇਆ ਜੀ।
ਨਹੀਂ ਨਾ ਫੋਕੇ ਨਹੀਂ, ਕੋਈ ਪਾਣੀ ਨਹੀਂ ਮਿਲ ਰਿਹਾ ਸਾਨੂੰ।
ਫਿਰ ਇਹ ਫੋਕਿਓ ਦਾਅਵੇ ਨੇ।
ਅਸੀਂ ਲਗਾਤਾਰ ਮਗਰ ਮਗਰ ਇਹਨਾਂ ਦੇ ਗੇੜੇ ਕੱਟੀ ਜਾਂਦੇ।
ਬਿਜਲੀ ਕਹਿੰਦੇ ਜੀ ਪੂਰੀ ਆ ਰਹੀ ਆ, ਦਿਨ 'ਚ ਬਿਜਲੀ ਆ ਰਹੀ ਆ, ਕੋਈ ਘਾਟੇ ਨਹੀਂ ਹੈਗੀ। ਖੇਤਾਂ 'ਚ ਕਹਿੰਦੇ ਆਹ ਦਿਨਾਂ 'ਚ ਹਰਿਆਲੀ ਨਹੀਂ ਸੀ ਹੁੰਦੀ, ਫਸਲਾਂ ਜਿਹੜੀਆਂ ਹਰੇ ਚਾਰੇ ਸੀਗੇ ਮੁਰਝਾਏ ਪਏ ਹੁੰਦੇ ਸੀਗੇ, ਕਹਿੰਦੇ ਹਰੇ ਬਾਈ ਹੈ ਜੀ ਖੇਤਾਂ 'ਚ, ਉਹ ਸਾਡੇ ਕਾਰਨ ਆ।
ਉਹ ਇੱਕ ਤਰੀਕ ਤੱਕ ਹੀ ਹੈ ਜੀ, ਇੱਕ ਤਰੀਕ ਤੋਂ ਬਾਅਦ ਬਿਜਲੀ ਵੀ ਨਹੀਂ ਆਉਂਦੀ, ਇਹ ਵੀ ਦੇਖ ਲਿਓ।
ਅੱਛਾ ਜੀ।
ਆ ਇੱਕ ਤਰੀਕ ਤੱਕ ਹੀ ਹੈ, ਵੋਟਾਂ ਕਰਕੇ ਆ ਰਹੀ ਆ ਉਹ, ਇੱਕ ਤਰੀਕ ਤੋਂ ਬਾਅਦ ਉਹ ਵੀ ਨਹੀਂ ਆਉਂਦੀ।
ਹੂੰ ਅੱਛਾ ਜੀ,
ਉਹ ਵੀ ਦੇਖ ਲਾਂਗੇ ਆਪਾਂ, ਔਨ ਗਰਾਊਂਡ ਹੀ ਪਤਾ ਲੱਗ ਜੂਗਾ।
ਕੀ ਲੱਗ ਰਿਹਾ ਜੀ ਇੱਥੇ ਕਿਹਦਾ ਮੁਕਾਬਲਾ ਹੈ? ਕਿਉਂਕਿ ਮੀਤ ਹੇਅਰ ਕਹਿ ਰਹੇ ਨੇ ਕਿ ਅਸੀਂ ਪਹਿਲੇ ਨੰਬਰ ਤੇ ਆ ਰਹੇ ਹਾਂ, ਮਾਨ ਸਾਹਿਬ ਦੇ ਸਪੋਰਟਰ ਨੇ, ਤੁਸੀਂ ਵੀ ਇੱਥੇ ਪਹੁੰਚੇ ਹੋ, ਕਹਿ ਰਹੇ ਨੇ ਅਸੀਂ ਪਹਿਲੇ ਨੰਬਰ ਤੇ ਹਾਂ। ਤੁਹਾਨੂੰ ਕੀ ਲੱਗ ਰਿਹਾ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਅਸੀਂ ਤਾਂ ਮੁਕਾਬਲਾ ਕਰਦੇ ਨਹੀਂ ਜੀ ਕਿਸੇ ਨਾਲ, ਸਾਡਾ ਤਾਂ ਆਪਦੇ ਆਪ ਹੀ ਬਸ ਅਸੀਂ ਮੇਨ ਆਗੇ, ਲੋਕ ਸਾਡੇ ਨਾਲ ਨੇ, ਅਸੀਂ ਕਿਉਂ ਕਿਸੇ ਨਾਲ ਮੁਕਾਬਲਾ ਕਰੀਏ?
ਹੂੰ ਹੂੰ
ਅਸੀਂ ਆਪਦੀਆਂ ਪ੍ਰਾਪਤੀਆਂ ਦੱਸਣੇ, ਉਹ ਪ੍ਰਾਪਤੀਆਂ ਲੋਕਾਂ ਨੂੰ ਪਤਾ ਹੈ, ਇਸ ਕਰਕੇ ਲੋਕ ਨਾਲ ਚੱਲਦੇ ਨੇ।
ਪਰ ਉਹ ਕਹਿ ਰਹੇ ਨੇ ਕਿ ਪ੍ਰਾਪਤੀਆਂ ਕੀ ਨੇ ਉਹ ਦੱਸ ਦਿਓ। ਡੇਢ ਸਾਲ ਚ ਕਹਿੰਦੇ ਬੋਲਿਓ ਕੀ ਨੇ, ਪੰਜਾਬ ਲਈ ਕਰਿਆ ਹੀ ਕੀ ਆ, ਬਸ ਲਾਸਾਂ ਤੇ ਸਿਆਸਤ ਕੀਤੀ ਆ ਕਹਿੰਦੇ, ਜਾਂ ਭੜਕਾਊ ਭਾਸ਼ਣ ਦਿੰਦੇ ਨੇ, ਨੌਜਵਾਨਾਂ ਨੂੰ ਮਗਰ ਲਾਈ ਫਿਰਦੇ ਨੇ ਵੀਹ ਵੀਹ ਇੱਕੀ ਇੱਕੀ ਸਾਲ ਦਿਆਂ ਨੂੰ।
ਕੀਤਾ ਤਾਂ ਹੋਰ ਵੀ ਕੁਝ ਨਹੀਂ ਜੀ, ਇਹ ਕਮ ਸੇ ਕਮ ਸਿੱਖ ਕੌਮ ਦੀ ਤਾਂ ਗੱਲ ਕਰਦੇ ਨੇ।
ਹੂੰ
ਜੇ ਸਾਡੀ ਸਿੱਖ ਕੌਮ ਹੀ ਨਾ ਬਚੀ ਫਿਰ ਅਸੀਂ ਕੀ ਕਰਾਂਗੇ? ਪਿੰਡਾਂ ਚੋਂ ਤਾਂ ਜਵਾਕ ਬਾਹਰੇ ਜਾਈ ਜਾਂਦੇ ਨੇ, ਖੁਦ ਦੇ ਮੇਰੇ ਜਵਾਕ ਬਾਹਰੇ ਚਲੇ ਗਏ, ਇਹ ਜ਼ਮੀਨਾਂ ਖਾਲੀ ਹੋ ਜਾਣੀਆਂ, ਫਿਰ ਕੀ ਕਰਾਂਗੇ? ਸਾਨੂੰ ਫੂਕਣ ਵਾਲਾ ਵੀ ਨਹੀਂ ਆਉਣਾ ਕੋਈ ਆਉਣ ਵਾਲੇ ਟਾਈਮ 'ਚ ਤਾਂ ਕੋਈ।
ਇੱਕ ਇਹ ਕਹਿੰਦੇ ਨੇ ਜੀ, ਤੁਸੀਂ ਕਹਿ ਰਹੇ ਹੋ ਸਿੱਖ ਕੌਮ ਦੀ ਗੱਲ ਕਰਦੇ ਨੇ, ਪੰਜਾਬ ਦੀ ਗੱਲ ਕਰਦੇ ਨੇ, ਕਹਿੰਦੇ ਜੀ ਇਹ ਬਿਆਨ ਬੜਾ ਦਿੱਤਾ ਜਾਂਦਾ, ਦੋ ਦਿਨ ਫੇਰ ਪਹਿਲਾਂ ਦਿੱਤਾ ਗਿਆ ਏ ਕਿ ਇਹਨਾਂ ਦੇ ਨਾਨਾ ਜੀ ਨੇ ਤਾਂ ਰੂੜ ਸਿੰਘ ਨੂੰ ਸਰੋਪਾਓ ਪਾਇਆ ਸੀਗਾ, ਜਿਨ੍ਹਾਂ ਨੇ ਆਪਣਾ ਹਮਲਾ ਕੀਤਾ ਸੀਗਾ ਪੰਜਾਬੀਆਂ ਤੇ।
ਇਹਨਾਂ ਨੇ ਦੇਖਿਆ ਸੀ ਜੀ ਉਹ ਸਰੋਪਾ ਪਾਉਂਦੇ? ਇਹ ਗੱਲਾਂ ਨੇ ਬਸ, ਰਾਜਨੀਤਿਕ ਗੱਲਾਂ ਨੇ, ਇੱਕ ਦੂਜੇ ਨੂੰ ਭੰਡੀ ਜਾਣਾ, ਕੰਮ ਕੋਈ ਕਰਨਾ ਨਹੀਂ, ਭੰਡਣਾ ਭੰਡਣਾ, ਉਹ ਇਹਨੇ ਐ ਕਰਤਾ, ਉਹਨੇ ਐ ਕਰਤਾ। ਇਹ ਵਿਕਾਸ ਦੀਆਂ ਗੱਲਾਂ ਕਰਨ ਇੱਕ ਦੂਜੇ ਨੂੰ, ਉਹ ਜਦੋਂ ਟਾਈਮ ਦੀ ਗੱਲ ਹੋ ਸਕਦਾ ਹੋਵੇ, ਅਸੀਂ ਨਹੀਂ ਕਹਿੰਦੇ, ਪਰ ਦੇਖਿਆ ਕਿਹਨੇ ਹੈ?
ਹੂੰ ਹੂੰ ਜੀ ਜੀ।
ਇਹ ਗੱਲਾਂ ਨੇ ਬਸ।
ਕਹਿੰਦੇ ਜੀ ਮਾਨ ਸਾਹਿਬ ਕਹਿ ਰਹੇ ਨੇ ਕਿ bhagwant mann ਉਹ ਤੇ ਆਪਣਾ ਸੌਰੀ ਭਗਤ ਸਿੰਘ ਨੂੰ ਅੱਤਵਾਦੀ ਕਿਹਾ ਏ ਕਿ ਅੱਤਵਾਦੀ ਸੀਗੇ, ਇਦਾਂ ਦੇ ਬਿਆਨ ਵੀ ਦੇ ਰਹੇ ਨੇ।
ਅੱਤਵਾਦੀ ਇਹਨਾਂ ਨੇ ਭਗਤ ਸਿੰਘ ਦੀ ਸੋਚ ਤੇ ਫਿਰ ਕੀ ਕਰੀ ਜਾਂਦੇ ਜੀ? ਭਗਤ ਸਿੰਘ ਨੇ ਦੇਸ਼ ਆਜ਼ਾਦ ਕਰਾਇਆ ਸੀ, ਲੇਕਿਨ ਬੱਚੇ ਤਾਂ ਇੱਥੋਂ ਬਾਹਰ ਜਾਈ ਜਾਂਦੇ ਨੇ, ਦੇਸ਼ ਤਾਂ ਗੁਲਾਮ ਹੋਏ, ਉਹ ਅੰਗਰੇਜ਼ਾਂ ਕੋਲ ਹੀ ਜਾਈ ਜਾਂਦੇ ਨੇ ਜਵਾਕ। ਫਿਰ ਭਗਤ ਸਿੰਘ ਦੀ ਸੋਚ ਤੇ ਚੱਲ ਕੇ ਇਹਨੂੰ ਆਜ਼ਾਦ ਤਾਂ ਰੱਖ ਲੈਣ, ਇਹ ਤਾਂ ਗੁਲਾਮੀ ਦੀ ਵੱਲ ਵੱਧ ਰਿਹਾ ਦੇਸ਼ ਦਾ।
ਹੂੰ ਜੀ। ਤੇ ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਗੁਰਪ੍ਰੀਤ ਸਿੰਘ ਆ ਜੀ, ਕਾਲਾ ਬੂਲਾ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਸਿਆਸੀ ਪਾਰਾ ਹੈ ਜਿਹੜਾ ਉਹ ਭਖਦਾ ਜਾ ਰਿਹਾ ਹੈ, ਹਰ ਇੱਕ ਪਾਰਟੀ ਜਿੱਤਣ ਦੇ ਦਾਅਵੇ ਕਰ ਰਹੀ ਆ, ਤੇ ਮਾਨ ਸਾਹਿਬ ਦਾ ਕਿਸ ਤਰ੍ਹਾਂ ਦੇਖ ਰਹੇ ਹੋ, ਕੀ ਚੱਲ ਰਿਹਾ ਜੀ ਸਿਸਟਮ?
ਮਾਨ ਸਾਹਿਬ ਦੀ ਜਿਹੜੀ ਜਿਹੜੀ ਜਿੱਤ ਉਹ ਯਕੀਨੀ ਬਣ ਚੁੱਕੀ ਹੈ, ਕਿਉਂਕਿ ਇਹ ਘਬਰਾਹਟ ਵਿੱਚ ਆਏ ਹੋਏ ਨੇ, ਘਬਰਾਹਟ ਵਿੱਚ ਆਏ ਇਹ ਪੁੱਠੇ ਸਿੱਧੇ ਜਿਹੜੇ ਬਿਆਨ ਦਿੰਦੇ ਰਹਿੰਦੇ ਨੇ। ਜਿਸ ਤਰ੍ਹਾਂ ਤੁਸੀਂ ਪਹਿਲਾਂ ਗੱਲ ਕਰੀ ਆ ਲਾਸ਼ਾਂ ਦੀ, ਇਹ ਕੱਲ੍ਹ ਨੂੰ ਇਹ ਲੋਕ ਐਸੇ ਨੇ, ਇਹਨਾਂ ਦੀ ਸੋਚ ਇੰਨੀ ਮਾੜੀ ਹੋ ਗਈ, ਕੱਲ੍ਹ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੀ ਕਹਿ ਸਕਦੇ ਨੇ, ਕਿਉਂਕਿ ਸਭ ਤੋਂ ਜ਼ਿਆਦਾ ਜੰਗਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲੜੀਆਂ ਨੇ। ਫਿਰ ਆਪਣਾ ਇਤਿਹਾਸ ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਚੱਲਦੀ ਹੈ, ਤੇ ਫਿਰ ਉਹ ਤੋਂ ਬਾਅਦ ਕਿੰਨੀਆਂ ਸ਼ਹਾਦਤਾਂ ਹੋਈਆਂ ਸਿੱਖ ਕੌਮ ਦੇ ਅੰਦਰ। ਫਿਰ ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਉਹਨਾਂ ਨੇ ਸਭ ਦੇ ਬੱਚੇ ਮਰਵਾਤੇ ਤੇ ਸਿਆਸਤ ਕੀਤੀ।
ਮਾਨ ਸਾਹਿਬ ਨੂੰ ਕਹਿੰਦੇ ਨੇ, ਕਹਿੰਦੇ ਭੜਕਾਊ ਬਿਆਨ ਦੇ ਰਹੇ ਨੇ ਇਹ।
ਭੜਕਾਊ ਤਾਂ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਨੇ, ਉਹ ਕਹਿੰਦੇ ਨੇ ਸਵਾ ਲੱਖ ਸੇ ਇੱਕ ਲੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਊਂ। ਉਹ ਕਹਿੰਦਾ ਸਵਾ ਲੱਖ ਨਾਲ ਕੱਲਾ ਕੱਲਾ ਸਿੰਘ ਲੜੂ। ਫਿਰ ਉਹ ਵੀ ਉਹਨਾਂ ਦੇ ਸਮੇਂ ਜਿਹੜੇ ਮੁਗਲ ਸਮਰਾਟ ਸੀ, ਉਹ ਕਹਿੰਦੇ ਸੀ ਵੀ ਇਹ ਭੜਕਾਊ ਭਾਸ਼ਣ ਦਿੰਦਾ। ਹੋਰ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਕਾਹਦੀ ਲੜਾਈ ਸੀ? ਉਹੀ ਤਖਤ ਔਰ ਤਾਜ ਦੀਆਂ ਗੱਲਾਂ ਸਾਹਿਬਜ਼ਾਦਿਆਂ ਨੂੰ ਕੀਤੀਆਂ, ਤੁਸੀਂ ਆਪਣਾ ਧਰਮ ਪਰਿਵਰਤਨ ਕਰ ਲਓ। ਇਹੀ ਧਰਮ ਦੇ ਜਿਹੜੀ ਖਾਲਸਾ ਰਾਜ ਦੀ ਸੋਚ ਤੇ ਅੜੇ ਹੋਏ ਨੇ ਸਰਦਾਰ simranjit singh mann, ਜਿਹੜੇ ਖਾਲਸਾ ਰਾਜ ਦੀ ਦੇਸਾਂ ਵਿਦੇਸਾਂ 'ਚ ਗੱਲ ਚੱਲਦੀ ਹੈ, ਜਿਹੜਾ ਖਾਲਸਾ ਰਾਜ ਦੇ ਵਿੱਚ ਨਾ ਕੋਈ ਭੁੱਖਾ ਸੌਂਦਾ ਸੀ, ਨਾ ਕਿਸੇ ਨੂੰ ਸਿਰ ਤੇ ਸੱਤ ਤੋਂ ਬਿਨਾਂ ਸੌਂਦਾ ਸੀ, ਨਾ ਕਿਸੇ ਨਾਲ ਧਰਮ ਦੀ ਰਾਜਨੀਤੀ ਕੀਤੀ ਜਾਂਦੀ ਸੀ, ਨਾ ਕਿਸੇ ਨੂੰ ਧਰਮ ਪਰਿਵਰਤਨ ਕਰਾਇਆ ਜਾਂਦਾ ਸੀ। ਉਹ ਸੋਚ ਨੂੰ ਲੈ ਕੇ ਚੱਲੇ ਹੋਏ ਨੇ, ਜੋ ਕਿ ਇਹਨਾਂ ਲੋਕਾਂ ਨੂੰ ਹਾਜ਼ਮ ਨਹੀਂ ਆ ਰਿਹਾ।
ਇਹ ਤਾਂ ਕਹਿੰਦੇ ਜੀ, ਕਹਿੰਦੇ ਧਰਮ ਤੇ ਰਾਜਨੀਤੀ ਕਰ ਰਹੇ ਨੇ, ਇਦਾਂ ਦੇ ਬਿਆਨ ਆਉਂਦੇ ਨੇ ਇਹਨਾਂ ਦੇ।
ਨਹੀਂ, ਤੁਸੀਂ ਧਰਮ ਦੀ ਰਾਜਨੀਤੀ ਕਰੋ ਤੇ ਫਿਰ ਹਿੰਦੂਆਂ ਲਈ ਮੰਦਿਰ ਬਣਵਾਏ ਨੇ ਸਰਦਾਰ simranjit singh mann ਨੇ, ਤੇ ਮੁਸਲਮਾਨ ਵੀਰਾਂ ਲਈ ਮਸਜਿਦਾਂ ਬਣਾਈਆਂ ਨੇ, ਤੇ ਬਾਅਦ ਗਊਸ਼ਾਲਾ ਬਣਾਈਆਂ ਨੇ, ਮੁਸਲਮਾਨਾਂ ਦੀ ਕਬਰਾਂ ਲਈ ਵੀਰਾਂ ਉਹ ਜਿਹੜੀ ਆ ਚਾਰ ਦੀਵਾਰੀ ਲਈ ਪੈਸੇ ਸਰਦਾਰ simranjit singh mann ਨੇ ਜਿਹੜੇ ਭੇਜੇ ਨੇ। ਇਹ ਲੋਕ ਬਾ ਇਹਨਾਂ ਕੋਲੇ ਕੋਈ ਮੁੱਦਾ ਨਹੀਂ, ਇਹ ਮੁੱਦਾ ਚੱਕਣ ਦੇ ਲਈ ਇਹ ਗੱਲਾਂ ਕਰਦੇ ਨੇ, ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਵੀ ਕਿਸ ਤਰ੍ਹਾਂ ਨੌਜਵਾਨੀ ਜਿਹੜੀ ਜੁੜ ਗਈ ਨਾਲ ਉਹਨੂੰ ਕਿਸ ਤਰ੍ਹਾਂ ਦੂਰ ਕੀਤਾ ਜਾਵੇ। ਇਹ ਜ਼ੋਰ ਲੱਗਿਆ ਪਿਆ ਅੱਜ। ਅੱਜ ਇਹਨਾਂ ਨੂੰ ਪਤਾ ਵੀ ਅਸੀਂ ਹਾਰ ਦੇ ਕਿਨਾਰੇ ਆਂ, ਹਾਰ ਤੋਂ ਡਰਦੇ ਇਹ ਲੋਕ ਨੇ ਜਿਹੜੇ ਇਹੋ ਜਿਹੀਆਂ ਅਫਵਾਹਾਂ ਫੈਲਾ ਰਹੇ ਨੇ।
ਤੁਸੀਂ ਕਹਿੰਦੇ ਹੋ ਹਾਰ ਦੇ ਕਿਨਾਰੇ ਨੇ, ਪਰ ਉਹ ਕਹਿੰਦੇ ਜੀ ਜਿੱਤ ਪੱਕੀ ਆ। ਪਿਛਲੀ ਵਾਰ ਤਾਂ ਬਾਈ ਦੀਪ ਸਿੱਧੂ ਜਾਂ ਸਿੱਧੂ ਮੂਸੇ ਵਾਲੇ ਕਰਕੇ ਕਹਿੰਦੇ ਉਹ ਚੱਲ ਗਿਆ ਸੀਗਾ, ਫੈਕਟ ਸੀਗਾ ਜਿਹੜਾ, ਤੇ ਇਸ ਵਾਰ ਨਹੀਂ ਚੱਲਣਾ, ਇਸ ਵਾਰ ਤਾਂ ਪੰਜਾਹ ਹਜ਼ਾਰ ਵੋਟ ਵੀ ਨਹੀਂ ਪੈਣੀ।
ਇਹ ਮੀਤ ਹੇਅਰ ਦਾ ਬਿਆਨ ਸੁਣਿਆ ਮੈਂ, ਉਹਨੂੰ ਦੱਸਣਾ ਵੀ ਚਾਹਣਾ ਵੀਰ ਨੂੰ ਮੈਂ ਵੀ ਐਤਕੀ ਪੰਜਾਹ ਹਜ਼ਾਰ ਨਹੀਂ, ਐਤਕੀ ਲੱਖ ਵੋਟ ਦੀ ਲੀਡ ਤੇ ਜਿਹੜਾ ਸਰਦਾਰ simranjit singh mann ਜਿੱਤਣਗੇ। ਕਿਉਂਕਿ ਇਹਨਾਂ ਨੇ ਜਿਹੜਾ ਪਿੰਡਾਂ ਦੇ ਵਿੱਚ, ਜੇ ਅਸੀਂ ਹੁਣ ਪਰਿਵਾਰਾਂ ਨੂੰ ਕਿਸੇ ਨੂੰ ਪਿੰਡਾਂ ਵਿੱਚ ਮਿਲਦੇ ਹੋ, ਤੁਸੀਂ ਵੀ ਗਰਾਊਂਡ ਲੈਵਲ ਤੇ ਜਾਂਦੇ ਹੋ, ਨਸ਼ੇ ਦੀ ਇੰਨੀ ਕੁ ਬੁਰੀ ਹਾਲਤ ਹੋ ਗਈ ਵੀ ਜਿਹੜਾ ਹਰ ਰੋਜ਼ ਦੇ ਪੰਜ ਨੌਜਵਾਨ ਪੂਰੇ punjab ਦੇ ਵਿੱਚੋਂ ਮਰ ਰਹੇ ਨੇ, ਜਿਹੜੀ ਆਪਾਂ ਔਸਤ ਇਕੱਲੇ ਚਿੱਟੇ ਦੇ ਨਾਲ।
ਹੂੰ
ਬਾਕੀ ਜਿਹੜੀਆਂ ਇਹਨਾਂ ਨੇ ਵਾਅਦੇ ਕੀਤੇ ਸਾਡੀਆਂ ਬੀਬੀਆਂ ਨਾਲ, ਭੈਣਾਂ ਨਾਲ, ਹਜ਼ਾਰ ਹਜ਼ਾਰ ਰੁਪਈਆ ਲੈ ਕੇ ਤੁਹਾਨੂੰ ਖਾਤਿਆਂ 'ਚ ਆਉਣਗੇ। ਛੱਬੀ ਮਹੀਨੇ ਹੋ ਗਏ, ਕਿ ਅਸੀਂ ਪੁੱਛਣਾ ਚਾਹੁੰਦੇ ਹਾਂ ਮੀਤ ਹੇਅਰ ਨੂੰ ਵੀ ਛੱਬੀ ਹਜ਼ਾਰ ਰੁਪਈਆ ਪਾਉਣਗੇ? ਛੱਬੀ ਮਹੀਨੇ ਹੋ ਗਏ ਇਹਨਾਂ ਨੂੰ ਸਰਕਾਰ ਆਈ ਨੂੰ। ਇਹਨਾਂ ਚੀਜ਼ਾਂ ਤੋਂ ਡਰਦੇ ਪਿੰਡਾਂ 'ਚ ਨਹੀਂ ਵੜਨ ਦਿੱਤੇ ਜਾਂਦੇ, ਕਿਉਂਕਿ ਨਸ਼ੇ ਨਾਲ ਤਾਂ ਤੁਹਾਨੂੰ ਪਤਾ ਵੀ ਕਿੰਨਾ ਕੁ ਘਰਾਂ ਦੇ ਘਰ ਪੱਟੇ ਗਏ, ਘਰਾਂ ਦੇ ਘਰ ਵਿਹਲੀ ਹੋ ਗਏ। ਜਿਹੜੀ
ਜੀ ਉਹ ਕਹਿੰਦੇ ਜੀ ਕੰਮ ਕਰ ਰਹੇ ਆ, ਜੇ ਇੱਕ ਮਕਾਨ ਬਣਾਉਣਾ ਪਹਿਲਾਂ ਉਹਦੀ ਵੀ ਨੀਂਹ ਪੱਟਣੀ ਪੈਂਦੀ ਆ, ਇੱਟ ਰੱਖਣੀ ਪੈਂਦੀ ਆ, ਜੜਾਂ ਤੋਂ ਕੰਮ ਚੱਕ ਰਹੇ ਆ, ਸਿਰੇ ਤੱਕ ਜਾਂਦੇ ਜਾਂਦੇ ਟਾਈਮ ਤਾਂ ਲੱਗੂਗਾ, ਅਸੀਂ ਸਾਰਾ ਕੰਟਰੋਲ ਕਰ ਲੈਣਾ।
ਨਹੀਂ, ਇਹ ਫਿਰ ਬਿਆਨ ਇਹਨਾਂ ਦੇ ਹੀ ਨੇ ਵੀਰੇ, ਉਹ ਮੇਰੇ ਤਾਂ ਬਿਆਨ ਹੈ ਨਹੀਂ। ਜਿਹੜੇ ਕਹਿੰਦੇ ਸੀ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਚਿੱਟਾ ਖਤਮ ਕਰ ਦਿਆਂਗੇ, ਦੋ ਮਹੀਨਿਆਂ ਦੇ ਵਿੱਚ ਚਿੱਟਾ ਖਤਮ ਕਰ ਦਿਆਂਗੇ, ਉਹ ਤਾਂ ਸਾਡੇ ਬਿਆਨ ਨਹੀਂ ਸੀ, ਉਹ ਤਾਂ ਇਹਨਾਂ ਨੇ ਕਿਹਾ ਸੀ, ਨਾ ਤਾਂ ਮਾਨ ਸਾਹਿਬ ਨੇ ਕਿਹਾ ਸੀ, ਨਾ ਕਿਸੇ ਹੋਰ ਪਾਰਟੀ ਨੇ ਕਿਹਾ ਸੀ। ਇਹਨਾਂ ਨੇ ਕਿਹਾ ਸੀ ਵੀ ਅਸੀਂ ਦੋ ਮਹੀਨਿਆਂ ਦੇ ਵਿੱਚ ਚਿੱਟਾ ਖਤਮ ਕਰ।
ਬਿਆਨ ਆ ਗਿਆ ਜੀ ਧਾਰੀਵਾਲ ਸਾਹਿਬ ਦਾ, ਕਹਿੰਦੇ ਇਸ ਸਾਲ ਦੇ ਲਾਸਟ ਵਿੱਚ ਖਤਮਾ ਚਿੱਟਾ ਬਿਲਕੁਲ ਫਿਨਿਸ਼ ਖਤਮ ਕਰ ਦਾਂਗੇ ਇਕੱਤੀ ਦਸੰਬਰ ਤੱਕ।
ਇਹ ਗੱਲਾਂ ਹੀ ਨੇ ਜੀ, ਇਹ ਤਾਂ ਹੁਣ ਚਿੱਟਾ ਖਤਮ ਗੱਲਾਂ 'ਚ ਤਾਂ ਜਿਹੜਾ ਕੁਛ ਮਰਜ਼ੀ, ਹੁਣ ਤਾਂ ਸਰਕਾਰ ਹੀ ਡੁੱਬਣ ਦੇ ਕਿਨਾਰੇ ਆ, ਆਉਣ ਵਾਲੇ ਸਮੇਂ 'ਚ ਸਰਕਾਰ ਹੀ ਖਤਮ ਹੋ ਰਹੀ ਹੈ ਹੁਣ ਤਾਂ ਕੁਛ ਕਰੀ ਜਾਣੇ ਤਾਂ ਗੱਲਾਂ ਨੇ।
ਜੀ।
ਪਹਿਲਾਂ ਹੁਣ ਜਿਵੇਂ ਪਾਣੀਆਂ ਦੀ ਗੱਲ ਚੱਲੀ, ਇਹਨਾਂ ਨੇ ਕਾਗਜ਼ਾਂ 'ਚ ਲਾਤੇ, ਮੋਗੇ ਮੇਰੇ ਪਿੰਡ ਨੂੰ ਲਾਤਾ, ਉੱਥੇ ਬੋਲ ਕੇ ਗਏ ਨੇ, ਕਹਿੰਦੇ ਤੁਹਾਡੇ ਪਿੰਡ ਨੂੰ ਪਾਣੀ ਲਾਤਾ ਮੀਤ ਹੇਅਰ ਕਹਿੰਦੇ ਕਾਲੇ ਬੂਲੇ ਦੇ ਵਿੱਚ। ਅਸੀਂ ਕਿਹਾ ਵੀ ਸਾਨੂੰ ਨਹੀਂ ਦੱਸਿਆ, ਪਤਾ ਨਹੀਂ ਸਾਡੀਆਂ ਅੱਖਾਂ ਖਰਾਬ ਨੇ, ਪਤਾ ਨਹੀਂ ਤੁਹਾਡੀਆਂ ਅੱਖਾਂ ਖਰਾਬ ਨੇ, ਸਾਨੂੰ ਤਾਂ ਪਾਣੀ ਦੱਸਿਆ ਨਹੀਂ ਕਿਤੇ ਆਉਂਦਾ।
ਲੱਗਿਆ ਨਹੀਂ ਜੀ ਪਾਣੀ?
ਨਹੀਂ, ਕੋਈ ਪਾਣੀ ਨਹੀਂ ਲੱਗਿਆ। ਕਾਗਜ਼ਾਂ ਦੇ ਵਿੱਚ ਗੱਲਾਂ ਬਾਤੀ, ਉਹ ਗੱਲ ਆ ਜੀ, ਗੱਲੀ ਅਸੀਂ ਚੰਗੀਆਂ ਚਾਰੀ ਬੁਰੀਆਂ, ਮਨੋਂ ਕੁਸ਼ੁੱਧਾ ਕਾਲੀਆਂ ਬਾਹਰੋਂ ਚਟਵੀਆਂ। ਪਾਤਸ਼ਾਹ ਜੀ ਕਹਿੰਦੇ ਗੱਲਾਂ ਇਹ ਲੋਕ ਬਹੁਤ ਵਧੀਆ ਕਰਦੇ ਨੇ ਵੀ ਅਸੀਂ ਐਂ ਕਰ ਦਿਆਂਗੇ, ਐਂ ਕਰ ਦਿਆਂਗੇ, ਪਰ ਇਹ ਰੀਅਲ ਦੇ ਵਿੱਚ ਨਹੀਂ ਹੋਣੀਆਂ ਕਾਗਜ਼ਾਂ ਦੇ ਵਿੱਚ ਹੀ ਰਹਿ ਜਾਂਦੀਆਂ ਨੇ।
ਜੀ ਜੀ,
ਤੁਹਾਨੂੰ ਪਤਾ ਹੀ ਆ ਕਿੰਨਾ ਚਿਰ ਹੋ ਗਿਆ ਇਹਨਾਂ ਕਾਗਜ਼ੀ ਕਾਰਵਾਈਆਂ ਚੱਲਦੀਆਂ ਨੇ।
ਹਾਂਜੀ, ਵਾਹਿਗੁਰੂ ਜੀ ਖਾਲਸਾ ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕੀ ਫਤਿਹ। ਵਾਸਵੀਰ ਸਿੰਘ ਭੁੱਲਰ, ਸਾਬਕਾ ਪ੍ਰਧਾਨ ਪੀ ਐਸ ਐਮ ਯੂ punjab.
ਜੀ ਜੀ, ਭੁੱਲਰ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ, ਜਿੱਤ ਦੇ ਦਾਅਵੇ ਤਾਂ ਹਰ ਇੱਕ ਪਾਰਟੀ ਕਰ ਰਹੀ ਆ, ਤੇ ਕੀ ਲੱਗ ਰਿਹਾ ਇਹ ਕਿੱਦਾਂ ਦਾ ਮਾਹੌਲ ਆ?
ਸਰਦਾਰ simranjit singh mann ਬਹੁਤ ਵੱਡੀ ਲੀਡ ਦੇ ਨਾਲ ਜਿੱਤ ਰਹੇ ਆ। ਐਵੇਂ ਭੁਲੇਖੇ ਐ ਇਹਨਾਂ ਨੂੰ congress ਵਾਲਿਆਂ ਨੂੰ, ਜੂਨ ਮਹੀਨੇ 'ਚ ਵੋਟਾਂ ਪਵਾ ਕੇ, ਜਿਸ ਮਹੀਨੇ 'ਚ ਸਾਡਾ ਅਕਾਲ ਤਖਤ ਢਾਇਆ ਗਿਆ, ਸਾਡੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸ਼ਹੀਦ ਹੋਏ, ਸਰਕਾਰ ਦਾ ਭੁਲੇਖਾ ਹੈ ਵੀ ਜੇ ਉਸ ਮਹੀਨੇ 'ਚ ਵੀ ਪੰਜਾ ਜਾਂ ਕੋਈ ਹੋਰ ਪਾਰਟੀ ਜਿੱਤਦੀ ਹੈ ਤਾਂ ਇਹ ਭੁਲੇਖਾ ਇਹ ਇੱਕ ਤਰੀਕ ਨੂੰ ਨਿਕਲ ਜੂਗਾ। ਇੱਕ ਜੂਨ ਉੱਨੀ ਸੌ ਚੁਰਾਸੀ ਸਾਨੂੰ ਯਾਦ ਹੈ।
ਤੁਸੀਂ ਕਿਹਾ ਹੋਰ ਪਾਰਟੀ ਜਿੱਤਦੀ ਆ, ਬਹੁਤ ਸਾਰੇ ਲੋਕ ਨੇ ਜੀ ਸਿਰਾਂ ਤੇ ਦਸਤਾਰਾਂ ਨੇ, ਦਾੜੇ ਰੱਖੇ ਨੇ, ਉਹ ਹੋਰ ਪਾਰਟੀਆਂ ਦੇ ਮਗਰ ਫਿਰਦੇ ਨੇ ਜੀ, ਝੰਡੇ ਚੱਕੀ, ਗੱਡੀਆਂ ਚੱਕੀ, ਫਿਰ ਉਹ ਕੌਣ ਨੇ ਜੀ?
ਮਤਲਬ ਪ੍ਰਸਤ, ਜਿਨ੍ਹਾਂ ਦਾ ਮਾਮਲਾ ਇਹ ਆ ਵੀ ਧਰਮ ਸਾਨੂੰ ਕੋਈ ਨਹੀਂ, ਉਹ ਉਹ ਵੀ ਨੇ। ਜਦੋਂ ਅਕਾਲ ਤਖਤ ਤੇ ਹਮਲੇ ਹੋਏ ਆ ਉਦੋਂ ਵੀ congress ਦੇ ਵਿੱਚ ਸਾਡੇ ਜਿਹੜੇ ਹੈਗੇ ਸੀ ਇਹੋ ਜਿਹੇ ਬੈਠੇ ਸੀਗੇ। ਐਂ ਤਾਂ ਇੱਕ ਕਾਂਗਰਸੀ ਆਗੂ ਉਸ ਦਿਨ ਬੈਡਾਂ ਦੇ ਥੱਲੇ ਦਿੱਲੀ 'ਚ ਲੁਕਿਆ ਰਿਹਾ ਸੀ ਉੱਨੀ ਸੌ ਚੁਰਾਸੀ 'ਚ ਤਿੰਨ ਦਿਨ ਬਾਅਦ 'ਚੋਂ congress ਦੀ ਟਿਕਟ ਤੇ ਐਮਪੀ ਬਣ ਗਿਆ ਸੀਗਾ।
ਜੀ,
ਜ਼ਮੀਰ ਹੈ, ਇਹ ਜਾਗਦੀ ਜ਼ਮੀਰ ਵਾਲੇ ਲੋਕ ਆ ਜਿਹੜੇ, ਉਹ ਇਸ ਵਾਰੀ congress ਨੂੰ ਜਾਂ ਭਾਜਪਾ ਨੂੰ ਜਾਂ ਅਖੌਤੀ akali dal ਨੂੰ, ਆ ਝਾੜੂ ਵਾਲਿਆਂ ਦੀ ਤੁਸੀਂ ਗੱਲ ਛੱਡੋ, ਝਾੜੂ ਵਾਲੇ ਕਿਸੇ ਮੁਕਾਬਲੇ 'ਚ ਨਹੀਂ ਆ, ਤੁਹਾਡੇ ਸਾਹਮਣੇ ਆ ਜਾਣਾ। ਤੇਰਾਂ ਸੀਟਾਂ 'ਚੋਂ ਇੱਕ ਸੀਟ ਵੀ ਝਾੜੂ ਨੂੰ ਨਹੀਂ ਆਉਣੀ। ਸਾਡਾ ਜਰਨੈਲ ਵੀ ਜਿੱਤੂਗਾ, ਅੰਮ੍ਰਿਤਪਾਲ ਸਿੰਘ ਵੀ ਜਿੱਤੂਗਾ, ਲੱਖਾ ਸਿਧਾਣਾ ਵੀ ਜਿੱਤੂਗਾ, ਫਰੀਦਕੋਟ ਦੀ ਸੀਟ ਆ ਜਿਹੜੀ ਉਹ ਵੀ ਪੰਥ ਜਿੱਤੂਗਾ।
ਹੂੰ ਫਰੀਦਕੋਟ ਦੀ ਸੀਟ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਜੀ? ਸਰਬਜੀਤ ਸਿੰਘ ਖੜੇ ਨੇ ਭਾਈ, ਉਹ ਉਹ ਕਹਿ ਰਹੇ ਨੇ ਜੀ ਕਿ ਸਾਡੇ ਨਾਲ ਕੋਈ ਨਹੀਂ ਤੁਰਿਆ, ਮਾਨ ਸਾਹਿਬ ਨੇ ਵੀ ਇੱਥੋਂ ਆਪਣਾ ਬੰਦਾ ਖੜਾ ਕਰਤਾ ਜੀ।
ਜੇ ਸਰਬਜੀਤ ਸਿੰਘ ਨਾਲ ਕੋਈ ਨਹੀਂ ਜੁੜ ਤੁਰਿਆ ਤਾਂ ਉਹ ਜਿਹੜੇ ਲੱਖਾਂ ਲੋਕ ਸੜਕਾਂ ਤੇ ਮੋਟਰਸਾਈਕਲ ਲੈ ਕੇ ਤੁਰੇ ਫਿਰ ਰਹੇ ਆ, ਉਹ ਕਿਤੋਂ ਬਾਹਰੋਂ ਤਾਂ ਲਿਆਂਦੇ ਨਹੀਂ ਹੋਏ। ਪੰਥ ਬੇਅੰਤ ਸਿੰਘ ਦੇ ਨਾਲ ਜੁੜਿਆ ਹੋਇਆ। ਕਿਸੇ ਕਾਰਨਾਂ ਕਰਕੇ ਸਾਡਾ ਉਮੀਦਵਾਰ ਆ ਸੀ, ਉਹਦਾ ਚੋਣ ਨਿਸ਼ਾਨ ਲਾਟ ਹੋ ਗਿਆ ਸੀਗਾ, ਪਰੰਤੂ ਸਾਰੀ ਕੌਮ ਬੇਅੰਤ ਉਹ ਆਪਣੇ ਬੇਅੰਤ ਸਿੰਘ ਦੇ ਬੇਟੇ ਦੇ ਨਾਲ ਹੈ। ਉਹਨਾਂ ਨੇ ਸਾਡੀ ਪੱਗ ਹੈ ਜਿਹੜੀ ਉਹ ਦੁਬਾਰਾ ਸਿਰ ਤੇ ਰੱਖੀ ਸੀਗੀ। ਸਰਬਜੀਤ ਸਿੰਘ ਜਿੱਤੂਗਾ, ਅੰਮ੍ਰਿਤਪਾਲ ਸਿੰਘ ਖਾਲਸਾ ਜਿੱਤੂਗਾ, ਲੱਖਾ ਸਿਧਾਣਾ ਜਿੱਤੂਗਾ, ਅੰਮ੍ਰਿਤਪਾਲ ਸੰਧੜਾ ਜਿੱਤੂਗਾ, simranjit singh mann ਜਿੱਤੂਗਾ। ਤੁਸੀਂ ਦੇਖਿਓ ਜੀ ਉੱਨੀ ਸੌ ਉਨਾਨਵੇਂ ਵਾਂਗੂ ਨਤੀਜੇ ਕੀ ਆਉਂਦੇ ਆ, ਇਹ ਤੁਹਾਡੇ ਸਾਹਮਣੇ ਆ ਜਾਊ।
ਜੀ ਜੀ ਧੰਨਵਾਦ ਜੀ। ਸੋ ਹਰ ਇੱਕ ਪਾਰਟੀ ਜਿੱਤ ਦੇ ਦਾਅਵੇ ਕਰ ਰਹੀ ਆ, ਪਰ ਜਿੱਤਦਾ ਕੌਣ ਹੈ ਇਹ ਤਾਂ ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ, ਚਾਰ ਤਰੀਕ ਨੂੰ ਪਤਾ ਲੱਗ ਜਾਣਾ ਹੈ। ਫਿਲਹਾਲ ਤੁਹਾਡੀ ਕੀ ਰਾਏ ਆ ਉਹ ਜ਼ਰੂਰ ਕਮੈਂਟ ਕਰਕੇ ਦੱਸਿਓ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਧੂਰੀ।